ਹਾਂਜੀ, ਮੇਰਾ ਨਾਮ ਨੀਲਮ ਜੋਤੀ ਆ। ਮੈਂ ਪਿੰਡ ਝੰਡਾ ਲੁਬਾਣਾ ਦੇ ਰਹਿਣ ਵਾਲੀ ਆ। ਮੈਂ ਕੈਨੇਡਾ ਤੋਂ ਆਈ ਹੋਈ ਆ ਤੇ ਮੈਂ ਦੂਜੇ ਮਹੀਨੇ ਦੀ 6 ਤਰੀਕ ਨੂੰ ਤਕਰੀਬਨ 9 ਵਜੇ ਸਾਡੇ ਗੁਆਂਢੀ ਆ ਰੋਹਿਤ ਸੋਹੰਤਾ, ਉਹਨਾਂ ਦੇ ਘਰ ਵਿੱਚ ਕੋਈ ਬਰਥਡੇ ਪਾਰਟੀ ਸੀਗੀ। ਉਹ ਗੱਡੀ ਵਿੱਚ ਮੁੰਡੇ ਕੋਈ 6-7 ਮੁੰਡੇ ਆਏ ਉਹਨਾਂ ਸਕੋਰਪੀਓ ਗੱਡੀ ਵਿੱਚ। ਉਹਨਾਂ ਨੇ ਗੱਡੀ ਲਾਉਣ ਦੀ ਕੋਸ਼ਿਸ਼ ਕੀਤੀ ਸਾਡੇ ਘਰ ਦੇ ਸਾਹਮਣੇ ਸਾਡੀ ਜਗ੍ਹਾ ਤੇ। ਆਪਾਂ ਉਹਨਾਂ ਨੂੰ ਮਨਾ ਕਰ ਦਿੱਤਾ ਕਿਉਂਕਿ ਸਾਡੀ ਪਹਿਲਾਂ ਵੀ ਉਹਨਾਂ ਨਾਲ ਬਹੁਤ ਸਾਰੀਆਂ ਲਾਈਕ ਉਹਨਾਂ ਨੇ ਤੇ ਆਪਾਂ ਪਹਿਲਾਂ ਵੀ FIR ਦੋ ਵਾਰੀ ਕੀਤੀ ਹੋਈ ਕਿਉਂਕਿ ਉਹਨਾਂ ਨੇ ਸਾਡਾ ਕੁੱਤਾ ਮਾਰ ਦਿੱਤਾ ਸੀਗਾ। ਉਹਨਾਂ ਨੇ ਇਹਨਾਂ ਨੇ ਮਤਲਬ ਉਹਨਾਂ ਨੇ ਐਕਸੈਪਟ ਵੀ ਕੀਤਾ ਕਿ ਉਹਨਾਂ ਨੇ ਸਾਡਾ ਕੁੱਤਾ ਮਾਰਿਆ, ਉਹਨਾਂ ਨੇ ਮਾਫੀਆਂ ਮੰਗੀਆਂ, ਉਹਨਾਂ ਨੇ ਐਕਸੈਪਟ ਵੀ ਕੀਤਾ ਵੀ ਆਪਾਂ ਫਿਊਚਰ ਵਿੱਚ ਇਦਾਂ ਦੀ ਕੋਈ ਨਹੀਂ ਗੱਲ ਕਰਾਂਗੇ। ਫਿਰ ਵੀ ਉਹ ਮੁੰਡੇ ਮੰਡੇ ਲੈ ਕੇ ਆਉਂਦੇ ਆ ਬਾਰ-ਬਾਰ ਘਰਾਂ ਦੇ, ਆਪਣੇ ਘਰ ਵਿੱਚ ਗੰਦੇ ਗੰਦੇ ਗਾਣੇ ਵਜਾਉਂਦੇ। ਇਸ ਕਰਕੇ ਸਾਨੂੰ ਨਹੀਂ ਪਸੰਦ ਹੈਗੇ ਉਹ ਮੁੰਡੇ। ਉਹਨਾਂ ਨੇ ਗੱਡੀ ਲਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਮਨਾ ਕੀਤਾ। ਉਹ ਜਾਂਦੇ ਜਾਂਦੇ ਧਮਕੀ ਦੇ ਗਏ ਮੇਰੇ ਡੈਡੀ ਨੂੰ ਕਿ ਤੁਹਾਨੂੰ ਆਪਾਂ ਦੇਖਾਂਗੇ। ਸਾਨੂੰ ਨਹੀਂ ਸੀ ਪਤਾ ਕਿ ਸਾਨੂੰ ਉਹਨਾਂ ਨੇ ਇੰਨਾ ਗੰਦੇ ਤਰੀਕੇ ਨਾਲ ਦੇਖਣਾ। ਪੁਲਿਸ ਵੱਲੋਂ ਸਾਨੂੰ 1.5 ਮਹੀਨਾ ਹੋ ਚੱਲਿਆ, ਸਾਡੀ ਪੁਲਿਸ ਵੱਲੋਂ ਕੋਈ ਸੁਣਵਾਈ ਨਹੀਂ ਹੋਈ, ਜਿਹਦੇ ਕਰਕੇ ਸਾਨੂੰ ਆਪਾਂ ਕੋਰਟ ਵਿੱਚ ਜਾ ਕੇ ਆਪਣਾ ਕੇਸ ਲਗਾਇਆ। ਸਾਡੇ ਕੋਲ ਸਾਰੀਆਂ ਮੈਡੀਕਲ ਰਿਪੋਰਟਾਂ ਹੈਗੀਆਂ। ਮੇਰੇ ਬ੍ਰਦਰ ਅਨਕੌਂਸ਼ੀਅਸ ਸੀਗੇ ਜਦੋਂ ਹਸਪੀਟਲ ਵਿੱਚ ਸੀਗੇ। ਹੁਣ ਆਪਾਂ ਉਹਨਾਂ ਨੂੰ ਭੈਣੀ ਮੀਆਂ ਖਾਂ ਦੇ ਵਿੱਚ ਐਡਮਿਟ ਕਰਵਾਇਆ। ਇੱਥੋਂ ਉਹਨਾਂ ਨੇ ਥੋੜ੍ਹਾ ਬਹੁਤਾ ਜਿਹੜਾ ਖੂਨ ਉਹਦੇ ਸਿਰ 'ਚ ਜਿਹੜੇ ਸੱਟਾਂ ਲੱਗੀਆਂ, ਫੇਸ ਤੇ ਸੱਟਾਂ ਲੱਗੀਆਂ, ਹੱਥ ਦੀਆਂ ਉਂਗਲੀਆਂ ਟੁੱਟੀਆਂ ਸੀਗੀਆਂ, ਉਹਨਾਂ ਨੇ ਥੋੜ੍ਹਾ ਬਹੁਤਾ ਇਲਾਜ ਕਰਕੇ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰ ਦਿੱਤਾ। ਮੇਰੇ ਬ੍ਰਦਰ ਅੰਮ੍ਰਿਤਸਰ 15 ਦਿਨ ਪੂਰਾ ਮੇਰੇ ਬ੍ਰਦਰ ਅੰਮ੍ਰਿਤਸਰ ਰਹੇ ਆ। ਉਹਨਾਂ ਦੇ ਉੱਥੇ ਮੈਡੀਕਲ ਵਗੈਰਾ ਹੋਏ ਆ। ਡਾਕਟਰਾਂ ਨੇ ਕਹਿ ਦਿੱਤਾ ਕਿ ਤੁਸੀਂ 6 ਮਹੀਨੇ ਤੱਕ ਅਜੇ ਵੀ ਤੁਸੀਂ ਡੇਂਜਰ ਵਿੱਚ ਹੋ, ਤੁਸੀਂ ਕੋਈ ਕੰਮ ਨਹੀਂ ਕਰ ਸਕਦੇ, ਤੁਸੀਂ ਆਪਣੇ ਬੱਚੇ ਨੂੰ ਨਹੀਂ ਚੁੱਕਣਾ ਹੁੰਦਾ। 2 ਸਾਲ ਦਾ ਬੱਚਾ, ਉਹ ਆਪਣਾ ਬੱਚਾ ਨਹੀਂ ਚੁੱਕਦਾ ਹੈਗਾ। ਹਾਂਜੀ, ਆਪਾਂ ਇੱਥੇ ਭੈਣੀ ਵਿੱਚ ਸਾਨੂੰ ਇਨਸਾਫ ਨਹੀਂ ਮਿਲਿਆ। ਆਪਾਂ SHO ਨੂੰ ਇੱਥੇ ਦਰਖਾਸਤ ਦੇਣ ਆਏ, ਸਾਡੀਆਂ ਦਰਖਾਸਤਾਂ ਨਹੀਂ ਲਿਖੀਆਂ ਗਈਆਂ। ਫਿਰ ਆਪਾਂ ਜਾ ਕੇ ਗੁਰਦਾਸਪੁਰ SSP ਨੂੰ ਆਪਾਂ ਦਰਖਾਸਤ ਦਿੱਤੀ। SSP ਉਹਨਾਂ ਨੇ DSP ਸਾਹਿਬ ਜੀ ਨੂੰ ਭੇਜ ਦਿੱਤੀ। DSP ਨੇ SHO ਨੂੰ ਕੱਲ੍ਹ ਦੀ ਦਰਖਾਸਤ ਇਹਨਾਂ ਨੇ ਭੇਜੀ ਆ ਤੇ ਸਾਨੂੰ ਅੱਜ ਇਹਨਾਂ ਨੇ ਬੁਲਾਇਆ। ਅੱਜ ਸਵੇਰ ਦੇ ਅਸੀਂ 10 ਵਜੇ ਦੇ ਆ ਕੇ ਬੈਠੇ ਹੋਏ ਆ। ਇਹਨਾਂ ਨੇ ਸਾਡੀ ਦਰਖਾਸਤ ਬਿਨਾਂ ਸੁਣੇ ਇਹਨਾਂ ਨੇ ਮੇਰੇ ਡੈਡੀ ਨੂੰ ਤੇ ਮੇਰੇ ਦੋਨਾਂ ਭਰਾਵਾਂ ਨੂੰ ਅੰਦਰ ਕਰ ਦਿੱਤਾ। ਹੁਣ ਇਹਨਾਂ ਨੇ ਜਾ ਕੇ ਸਾਡੀ ਦਰਖਾਸਤ ਲਿਖੀ ਆ, ਪਰ ਅਜੇ ਤੱਕ ਇਹਨਾਂ ਨੇ ਮੇਰੇ ਡੈਡੀ ਨੂੰ ਤੇ ਮੇਰੇ ਭਰਾਵਾਂ ਨੂੰ ਦੋਨਾਂ ਨੂੰ ਅੰਦਰ ਰੱਖਿਆ। ਕਿਹੜੀ ਗੱਲ ਕਰਕੇ ਰੱਖਿਆ, ਸਾਨੂੰ ਨਹੀਂ ਪਤਾ, ਕਿਉਂਕਿ ਸਾਨੂੰ ਸੱਟਾਂ ਲੱਗੀਆਂ ਤੇ ਸਾਨੂੰ ਇਹਨਾਂ ਨੇ ਅੰਦਰ ਰੱਖ ਦਿੱਤਾ। ਮੈਨੂੰ ਕੋਈ ਸਿਆਸੀ ਮਸਲਾ ਲੱਗਦਾ। ਮੈਨੂੰ ਲੱਗਦਾ ਕਿ ਪੁਲਿਸ ਵਾਲੇ ਉਹਨਾਂ ਨਾਲ ਮਿਲੇ ਹੋਏ ਆ, ਕਿਉਂਕਿ ਉਹਨਾਂ ਦੀ ਗੱਲ ਕਰਦੇ ਪਏ, ਸਾਡੇ ਹੱਕ ਵਿੱਚ ਕੋਈ ਗੱਲ ਨਹੀਂ ਹੁੰਦੀ ਪਈ ਹੈਗੀ, ਜੋ ਕਿ ਅਸੀਂ ਸੱਚਾਈ ਨਾਲ ਬੋਲਦੇ ਪਏ ਆ। ਪੁਲਿਸ ਵੱਲੋਂ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜੇ ਤੁਸੀਂ ਇੱਦਾਂ ਕਰੋਗੇ ਤੇ ਅਸੀਂ ਇੱਦਾਂ ਕਰ ਦਾਂਗੇ, ਤੈਨੂੰ ਅਸੀਂ ਕੈਨੇਡਾ ਨਹੀਂ ਜਾਣ ਦੇਵਾਂਗੇ, ਤੇਰੇ ਭਰਾਵਾਂ ਨੂੰ ਨਹੀਂ ਅਸੀਂ ਕੈਨੇਡਾ ਜਾਣ ਦੇਵਾਂਗੇ। ਸਾਰਾ ਕੁਝ ਤਾਂ ਸਾਡੇ ਕੋਲ ਹੀ ਹੋਣਾ, ਜੋ ਕਰਨਾ ਅਸੀਂ ਕਰਨਾ, ਹੋਰ ਕਿਸੇ ਨੇ ਨਹੀਂ ਕਰਨਾ। ਜੇ ਤੁਸੀਂ ਗੁਰਦਾਸਪੁਰ ਵੀ ਚਲ ਗਏ ਤੇ ਆਖਰਕਾਰ ਮੇਰੇ ਕੋਲ ਹੀ ਹੋਣਾ, ਜੋ ਮੈਂ ਲਿਖਾਂਗਾ ਉਹੀ ਹੋਣਾ। ਮੈਂ ਪ੍ਰਸ਼ਾਸਨ ਵੱਲੋਂ ਇਹੀ ਮੰਗ ਕਰਦੀ ਹਾਂ ਕਿ ਸਾਡੀ ਜਿਹੜੀ ਇਹ ਗੱਲ ਤੇ ਹੈ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿਲਾਇਆ ਜਾਏ।
ਬਿਲਕੁਲ ਬੇਬੁਨਿਆਦ ਤੇ ਝੂਠ ਆ ਜੀ, ਕੋਈ ਆਪਾਂ ਧੱਕਾ ਨਹੀਂ ਕਿਸੇ ਨਾਲ ਕਰਦੇ ਜੀ। ਜਿਹੜੀ ਇਹਨਾਂ ਦੀ ਲੜਾਈ ਹੋਈ ਆ, ਉਹਦੇ ਵਿੱਚ ਇਹਨਾਂ ਦੀ ਆਪਸੀ ਲੜਾਈ ਜਿੰਨੀ ਹੋਈ ਆ, ਉਹਦੇ ਮੁਤਾਬਕ ਜੋ ਰਿਜ਼ਲਟ ਆਏ ਆ, ਉਹਨਾਂ ਨੂੰ ਵਾਚਿਆ ਜਾ ਰਿਹਾ। ਔਰ ਅੱਜ ਜਿਹੜਾ ਇਹਨਾਂ ਨੇ ਇਹ ਆਪ ਹੀ ਜਿਹੜੀਆਂ ਪਾਰਟੀਆਂ ਦੋਨਾਂ ਨੂੰ ਇਹਨਾਂ ਨੂੰ ਇਸੇ ਟਾਈਮ ਦਿੱਤਾ ਸੀਗਾ ਔਰ ਦਰਿਆਫਤ ਵਾਸਤੇ ਜਿਹੜੀ ਗੱਲ ਚੱਲ ਰਹੀ ਸੀ, ਦਰਿਆਫਤ ਵਿੱਚ ਜੋ ਸੱਚ ਜਾਂ ਝੂਠ, ਆਪਾਂ ਜੋ ਜਿਹੜੀ ਗੱਲ ਸੱਚੀ ਆ, ਪਰਿਆ ਜੋ ਗੱਲ ਕਰਦੀ ਹੈ, ਇਹ ਹਰ ਇੱਕ ਬੰਦੇ ਦੇ ਗੱਲ ਮੂੰਹ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਠੀਕ ਹੈ ਜੀ।
ਔਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਇੱਦਾਂ ਨਹੀਂ ਜਿਹੜੀ ਇਹ ਗੱਲਾਂ ਕਰਨੀਆਂ, ਕੋਈ ਮੋਹਤਬਾਰ ਬੰਦੇ ਜਿਹੜੇ ਕੋਈ ਪਿੰਡ ਦੇ ਜਾਂ ਕੋਈ ਵਿਅਕਤੀ ਆਉਂਦੇ ਆ, ਦਰਿਆਫਤ ਦੇ ਵਿੱਚ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਬਾਕੀ ਜੇ ਇਹ ਇਲਜ਼ਾਮ ਲਾ ਰਹੇ ਆ ਤੇ ਉਹ ਬਿਲਕੁਲ ਗਲਤ ਨੇ। ਮੈਨੂੰ ਕੀ ਇਹਨਾਂ ਦੇ ਨਾਲ ਕੋਈ ਮਤਲਬ ਆ ਜਾਂ ਮੈਂ ਇਹਨਾਂ ਦੇ ਨਾਲ ਕੋਈ ਮਾੜਾ ਕਰਕੇ ਮੈਨੂੰ ਕੁਝ ਮਿਲਣਾ? ਬਿਲਕੁਲ ਗਲਤ ਤੇ ਗਲਤ, ਮੈਂ ਗਲਤ ਕਵਾਂਗਾ। ਇਹਨਾਂ ਨੇ ਜਗੀਰ ਮਸੀਹ ਪਾਰਟੀ ਨੇ ਜਿਹੜੇ ਸਿਮਰਨਜੀਤ ਸਿੰਘ ਜਿੱਥੇ ਭੈਣੀ ਮੀਆਂ ਖਾਂ ਦੇ ਸੀਗੇ, ਪਾਰਟੀ ਦੇ ਉੱਤੇ ਗਏ ਸੀਗੇ ਰੋਹਿਤ ਸੋਹਤਾ ਦੇ ਘਰ ਵਿੱਚ, ਔਰ ਇਹਨਾਂ ਨੇ ਗੱਡੀ ਲਾਈ, ਗੱਡੀ ਤੋਂ ਇਹਨਾਂ ਦਾ ਤਕਰਾਰ ਹੋਇਆ ਔਰ ਗੱਲਾਂ ਨੂੰ ਵਧਾ ਚੜ੍ਹਾ ਕੇ ਆਪਣਾ ਬਿਆਨ ਦਰਜ ਕਰਾਇਆ। ਆਪਾਂ ਕੋਈ ਦਬਾਅ ਨਹੀਂ ਪਾਇਆ ਕਿ ਤੁਸੀਂ ਇਹਦੇ 'ਚ ਆਹ ਲਿਖਾਓ, ਆਹ ਲਿਖਾਓ, ਬਿਲਕੁਲ ਨਹੀਂ। ਜੋ ਉਹਨਾਂ ਨੇ ਲਿਖਾਇਆ ਉਹਨਾਂ ਦਾ ਲਿਖਿਆ, ਜੋ ਦੂਸਰਿਆਂ ਨੇ ਲਿਖਾਇਆ ਦੂਸਰਿਆਂ ਦਾ ਲਿਖਿਆ। ਉਹਦੇ ਵਿੱਚ ਦਰਿਆਫਤ ਚੱਲ ਰਹੀ। ਦਰਿਆਫਤ ਦੇ ਦੌਰਾਨ ਜਿਹੜੀ ਸੱਚੀ ਗੱਲ ਕੋਈ ਕਰਦਾ ਆ, ਉਹ ਹਰੇਕ ਬੰਦੇ ਨੂੰ ਚੁੱਭਦੀ ਆ। ਔਰ ਮੈਂ ਤੇ ਇਹਨਾਂ ਨੂੰ ਆਪ ਜੀ ਨੂੰ ਵੀ ਬੇਨਤੀ ਕਰਦਾ ਸੀ ਕਿ ਚਲੋ ਜੇ ਸਾਡੇ DSP ਸਾਹਿਬ ਹੀ ਉਹਨਾਂ ਕੋਲ ਪਹਿਲਾਂ ਮਾਨਯੋਗ SSP ਸਾਹਿਬ ਕੋਲ ਇਨਸਾਫ ਲੈਣ ਵਾਸਤੇ ਇਹ ਪਾਰਟੀ ਗਈ ਸੀਗੀ, ਜਿਹਦਾ ਕਰਕੇ ਇਹਦੀ ਡਿਲੇ ਹੋਈ ਆ। ਔਰ DSP ਸਾਹਿਬ ਨੇ ਅੱਜ ਲਾਸਟ ਇਹਨਾਂ ਨੂੰ ਦੋ ਵਾਰੀ ਡਿਪਟੀ ਸਾਹਿਬ ਨੇ ਵੀ ਸੁਣਿਆ ਆ, ਔਰ ਅੱਜ ਉਹਨਾਂ ਨੇ ਕਿਹਾ ਕਿ ਜਦੋਂ ਇਹ ਨਹੀਂ ਇਹਨਾਂ ਦੀ ਆਪਸੀ ਕੋਈ ਗੱਲਬਾਤ ਕਿਸੇ ਪਾਸੇ ਤੈਅ ਜਾਂ ਇਹਨਾਂ ਦਾ ਕੋਈ ਨਹੀਂ ਮੰਨਦਾ, ਤੇ ਆਪੇ ਤੁਸੀਂ ਜਿਹੜਾ ਇਹਦੀ ਕਾਰਵਾਈ ਜੋ ਬਣਦੀ ਕਾਰਵਾਈ ਕਰਕੇ ਤੇ ਮੈਨੂੰ ਦੱਸ ਦਿਓ। ਅੱਜ ਇਹਨਾਂ ਨੂੰ ਸੱਦਿਆ ਸੀ, ਪਹਿਲਾਂ ਕੱਲ੍ਹ ਸੱਦਿਆ ਸੀ, ਕੱਲ੍ਹ ਫਿਰ ਇਹ ਕਹਿੰਦੇ ਕਿ ਸਾਡਾ ਸਰਪੰਚ ਸਾਹਿਬ ਜਿਹੜੇ ਉਹ ਇੱਥੇ ਨਹੀਂ ਹੈਗੇ। ਹੁਣ ਸਰਪੰਚ ਸਾਹਿਬ ਆਪਣੀ ਜ਼ਬਾਨੀ ਕਹਿ ਕੇ ਗਏ ਆ ਕਿ ਜਿੰਨਾ ਇਹਨਾਂ ਨੇ ਜਗੀਰ ਮਸੀਹ ਪਾਰਟੀ ਨੇ ਜਿਨ੍ਹਾਂ ਨੇ ਆਪ ਜੀ ਨੂੰ ਇਨਵਾਈਟ ਕੀਤਾ ਆ ਆਪਣੇ ਚੈਨਲ ਨੂੰ, ਔਰ ਉਹ ਪਾਰਟੀ ਜੋ ਬਿਆਨ ਲਿਖਾ ਰਹੀ ਹੈ, ਇਹਦੇ ਵਿੱਚ ਉਹ ਸਰਪੰਚ ਸਾਹਿਬ ਹੀ ਕਹਿ ਰਹੇ ਆ ਕਿ ਇਹਦੇ ਵਿੱਚ ਅੱਧੇ ਤੋਂ ਵੱਧ ਇਹ ਝੂਠ ਬੋਲ ਰਹੇ ਨੇ। ਹੁਣ ਜਿਹੜੀ ਗੱਲ ਕੋਈ ਕਿਸੇ ਨੂੰ ਕੋਈ ਇਹਨਾਂ ਦਾ ਮੋਤਬਾਰੀ ਕਰਦਾ, ਉਹਦੇ ਵਿੱਚ SHO ਤੇ ਦੋਸ਼ ਲਾਉਣਾ ਤੇ ਬਿਲਕੁਲ ਜਾਇਜ਼ ਨਹੀਂ ਹੈਗਾ। ਲੇਕਿਨ ਜਿਹੜਾ ਅਸੀਂ ਕੇਸ ਰਜਿਸਟਰਡ ਕਰ ਰਹੇ ਹਾਂ, ਕੇਸ ਦੀ ਜਿਹੜੀ ਆਪਾਂ ਗੱਲ ਕਰਾਂਗੇ, ਉਹਦੇ ਮੁਤਾਬਕ ਜੋ ਕੁਝ ਇਹਨਾਂ ਦਾ ਹੋਣਾ ਆ ਕੱਲ੍ਹ ਨੂੰ, ਉਹ ਤੇ ਆਪ ਜ਼ਿੰਮੇਵਾਰ ਆ। ਉਹਦੇ ਵਿੱਚ ਅਸੀਂ ਪੁਲਿਸ ਨੂੰ ਸਾਨੂੰ ਕੀ ਲੋੜ ਹੈ ਇਹਨਾਂ ਨੂੰ ਕੋਈ ਧਮਕੀ ਦਈਏ ਜਾਂ ਕੋਈ ਗੱਲ ਕਰੀਏ? ਔਰ ਇਸ ਚੀਜ਼ ਦਾ ਇਹ ਫਾਇਦਾ ਲੈਣ ਵਾਸਤੇ ਜਿਹੜੇ ਸਾਡੇ ਖਿਲਾਫ ਇਹ ਗੱਲਾਂ ਕਰ ਰਹੇ ਆ। ਔਰ ਆਪਾਂ ਜਿਹੜਾ ਆਪਣਾ ਪੱਖ ਪੇਸ਼ ਕਰ ਦਿੱਤਾ ਹੈ। ਸਾਡੇ ਮਾਨਯੋਗ SSP ਸਾਹਿਬ ਵੱਲੋਂ ਕਿਹਾ ਗਿਆ ਸੀਗਾ ਕਿ ਤੁਸੀਂ ਕੋਈ ਬਾਈਟ ਨਹੀਂ ਦੇਣੀ, ਪਰ ਫਿਰ ਵੀ ਇਹ ਮੇਰੇ ਤੇ ਸਿੱਧਾ ਬਲੇਮ ਲੱਗ ਰਿਹਾ। ਮੈਂ ਆਪਣੇ ਆਪ ਜੋ ਕੁਝ ਹੈ ਆ, ਮੈਂ ਆਪਣਾ ਤੁਹਾਨੂੰ ਜਨਾਬ ਨੂੰ ਦੱਸ ਦਿੱਤਾ, ਸੀਨੀਅਰ ਅਫਸਰਾਂ ਦੇ ਵੀ ਧਿਆਨ 'ਚ ਆ। ਜੋ ਗੱਲਬਾਤ ਹੋਊ, ਜੋ ਰਜਿਸਟ੍ਰੇਸ਼ਨ ਆ, ਅੱਜ ਇਹਨਾਂ ਨੂੰ ਅਸੀਂ ਜਿਹੜਾ ਜੋ ਇਹਨਾਂ ਦਾ ਕ੍ਰਾਈਮ ਆ, ਉਹ ਜ਼ਮਾਨਤਯੋਗ ਨਹੀਂ ਆ। ਜਿਹੜੇ ਜਿਹੜੇ ਬੰਦਿਆਂ ਦੇ ਬਿਆਨ ਉਹ ਮੈਂ ਸਾਰੇ ਪਾਰਟੀ ਜਿਹੜੇ ਬੰਦੇ ਆ, ਉਹ ਉਹਨਾਂ ਤੇ ਕੇਸ ਰਜਿਸਟਰਡ ਕਰਾਂਗੇ ਤੇ ਬਿਠਾ ਲਿਆ ਆ ਔਰ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆ ਰਹੇ ਆ ਜੀ। ਮੈਨੂੰ ਸਬੂਤ ਦੱਸ ਦੇਣ ਜੀ, ਮੈਂ ਇਹਨਾਂ ਨੂੰ ਕਿਹੜਾ ਰਾਜੀਨਾਮਾ ਵੱਲੋਂ ਅੰਡਰ ਪ੍ਰੈਸ਼ਰ ਕੀਤਾ। ਹਰ ਚੀਜ਼ ਨੂੰ ਇਹ ਆਪਣੇ ਕਰ ਰਹੇ ਸੀਗੇ ਰਿਕਾਰਡ, ਔਰ ਮੈਂ ਤੇ ਇਹਨਾਂ ਦੇ ਫੋਨ ਵੀ ਨਹੀਂ ਬਾਹਰ ਰਖਾਏ। ਔਰ ਇਹ ਦੱਸ ਦੇਣ ਕਿ ਕਿਹੜੇ ਬੰਦੇ ਨੂੰ ਮੈਂ ਕਿਹਾ ਹੈਗਾ ਤੁਸੀਂ ਰਾਜ਼ੀਨਾਮਾ ਕਰ ਲਓ, ਜੇ ਉਹ ਬੰਦੇ ਨੂੰ ਖੜਾ ਕਰਨਗੇ ਤੇ ਮੈਂ ਵੇਖੋ ਜੀ ਜ਼ਿੰਮੇਵਾਰ ਹਾਂ ਇਸ ਚੀਜ਼ ਦਾ। ਪਰ ਮੈਂ ਇੱਕ ਅਹੁਦੇ ਤੇ ਨਵਾਂ ਨਹੀਂ ਲੱਗਾ ਕਿ ਮੈਂ ਕਿਸੇ ਦੇ ਰਾਜ਼ੀਨਾਮੇ ਦਾ ਦਬਾਅ ਪਾਊਂਗਾ। ਲੜਾਈ ਇਹਨਾਂ ਦੀ ਆ, ਇਨਵਾਲਵ ਇਹ ਪੁਲਿਸ ਨੂੰ ਕਰ ਰਹੇ ਆ, ਉਹ ਗਲਤ ਤੇ ਬੇਬੁਨਿਆਦ ਆ। ਫਿਰ ਇਹ ਆਪ ਗੱਲ ਮਹਾਰਾਜ ਜੇ ਕਰਨ, ਜੇ ਇਹ ਗੱਲ ਕਰ ਸਕਦੇ ਕੋਈ, ਮੈਂ ਤੇ ਕੋਈ ਗੱਲ ਕੀਤੀ ਨਹੀਂ ਹੈ ਜੀ। ਜੇ ਬਿਹੇਵੀਅਰ ਇਹਨਾਂ ਦੀ ਬਿਹੇਵੀਅਰ ਦੀ ਗੱਲ ਤੈਅ ਹੁੰਦੀ ਹੈ ਤੇ ਇਹਨਾਂ ਦੇ ਪਿੰਡ ਦੇ ਮੋਹਤਬਰ 20 ਆਦਮੀ ਪਾਰਟੀ ਤੇ ਦਰਿਆਫਤ ਦੇ ਵਿੱਚ ਸ਼ਾਮਲ ਹੋਏ ਆ, ਕੋਈ ਇੱਕ ਬੰਦਾ ਕਹਿ ਦੇ ਕਿ ਮੇਰਾ ਬਿਹੇਵੀਅਰ ਗਲਤ ਵਾ, ਫੇਰ ਗੱਲ ਕਰਨ। ਇਹਨਾਂ ਦੇ ਮੂੰਹ ਤੇ ਹੁਣ ਜੇ ਤੁਹਾਨੂੰ ਕਹਿਣਗੇ, ਤੁਹਾਨੂੰ ਇਹ ਲੈ ਕੇ ਆਏ ਆ, ਤੇ ਇਹ ਕਹਿਣਗੇ ਵੀ ਮੇਰੇ ਐਸਐਸਪੀ ਸਾਹਿਬ ਨੂੰ ਵੀ ਕਹਿਣਗੇ ਬਿਹੇਵੀਅਰ ਗਲਤ ਆ, ਫਿਰ ਪ੍ਰਸ਼ਾਸਨ ਨੂੰ ਤੇ ਆਪ ਉਂਗਲ ਕਰ ਰਹੇ ਆ, ਤੇ ਇੱਦਾਂ ਇਨਸਾਫ ਕਿੱਥੋਂ ਮਿਲੂਗਾ, ਕਿਵੇਂ ਹੋਊਗਾ?